ਮੈਂ ਕਰਮਜੀਤ ਕੌਰ, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਦਹੀਂ ਔਰ ਮਿਰਚੀ ਦੀ ਸਬਜ਼ੀ। ਇਹ ਆਪਾਂ ਮਿਰਚਾਂ ਜਿਹੜੀਆਂ ਲਈਆਂ ਨੇ, ਇਹ ਥੋੜ੍ਹੇ ਵੱਡੇ ਸਾਈਜ਼ ਦੀਆਂ ਨੇ, ਇਹ ਕੌੜੀਆਂ ਘੱਟ ਹੁੰਦੀਆਂ ਨੇ। ਇਹੀ ਮਿਰਚ ਲੈਣੀ ਹੈ। ਜੇ ਆਪਾਂ ਛੋਟੀਆਂ ਲੈਣੀਆਂ ਨੇ ਤਾਂ ਉਹਨਾਂ ਦੇ ਬੀਜ ਕੱਢਣੇ ਪੈਣਗੇ ਆਪਾਂ ਨੂੰ। ਇਹਨਾਂ ਦੇ ਆਪਾਂ ਇਹਨੂੰ ਕੱਟ ਲਾਂਗੇ ਪਹਿਲਾਂ, ਛੋਟੇ ਛੋਟੇ ਟੁਕੜੇ ਕਰ ਲਾਂਗੇ ਇਹਦੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਟ ਲੈਣਾ। ਤੁਸੀਂ ਛੋਟੇ ਕਰਨੇ ਪੀਸ ਛੋਟੇ ਕਰ ਲਓ ਜਾਂ ਵੱਡੇ ਕਰਨੇ ਵੱਡੇ, ਕੋਈ ਚੱਕਰ ਨਹੀਂ ਇਹਦਾ। ਆਹ ਦੇਖੋ, ਆਪਾਂ ਐਡੇ ਐਡੇ ਪੀਸ ਕਰ ਰਹੇ ਹਾਂ ਇਹਨਾਂ ਦੇ। ਆਹ ਦੇਖੋ, ਇਸ ਤਰ੍ਹਾਂ ਨਾ ਆਪਾਂ ਸਾਰੀਆਂ ਮਿਰਚਾਂ ਇਹ ਕੱਟ ਲੈਣੀਆਂ ਨੇ ਤੇ ਫਿਰ ਆਪਾਂ ਬਣਾਵਾਂਗੇ ਇਹਨਾਂ ਦੀ ਚਟਪਟੀ ਸਬਜ਼ੀ। ਫਿਰ ਦਿਖਾਉਂਦੇ ਤੁਹਾਨੂੰ ਅੱਗੇ। ਇਹ ਦੇਖੋ, ਆਪਾਂ ਹੁਣ ਥੋੜ੍ਹਾ ਜਿਹਾ ਇਹਦੇ ਲਈ ਧਨੀਆ ਲੈ ਲਾਂਗੇ ਮਿਰਚਾਂ ਨੂੰ ਤੜਕਾ ਲਾਉਣ ਲਈ, ਤੇ ਥੋੜ੍ਹੀ ਜਿਹੀ ਲੈ ਲਾਂਗੇ ਆਪਾਂ ਸੌਂਫ, ਥੋੜ੍ਹਾ ਥੋੜ੍ਹਾ ਮਸਾਲਾ ਲੈਣਾ, ਤੇ ਥੋੜ੍ਹਾ ਜਿਹਾ ਲਵਾਂਗੇ ਜੀਰਾ, ਤੇ ਇਹਨੂੰ ਦਰਦਰਾ ਜਿਹਾ ਪੇਸਟ ਪੀਸ ਲਾਂਗੇ। ਤੇ ਇੱਧਰ ਆਪਾਂ ਹੁਣ ਇਹਨੂੰ ਲਾਵਾਂਗੇ ਤੜਕਾ। ਆਪਾਂ ਸਰ੍ਹੋਂ ਦਾ ਤੇਲ ਲਿਆ, ਇਹਦੇ 'ਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ, ਆਹ ਦੇਖੋ, ਰਾਈ ਦਾ ਤੜਕਾ ਲਾਵਾਂਗੇ ਆਪਾਂ ਇਹਨੂੰ। ਤੇ ਹੁਣ ਆਪਾਂ ਪਾ ਦਿਆਂਗੇ ਇਹਦੇ ਵਿੱਚ ਮਿਰਚ। ਆਪਾਂ ਬਹੁਤ ਜ਼ਿਆਦਾ ਨਹੀਂ ਉਹ ਕਰਨੀਆਂ, ਇਹ ਥੋੜ੍ਹੀਆਂ ਆਪਾਂ ਇਹਨਾਂ ਨੂੰ ਉਹ ਕਰਨਾ ਗਾ, ਥੋੜ੍ਹੀਆਂ ਕਰੰਚੀ ਰੱਖਣੀਆਂ ਨੇ ਇਹ, ਬਿਲਕੁਲ ਨਹੀਂ ਆਪਾਂ ਉਹ ਪਕਾਉਣੀਆਂ। ਗੈਸ ਥੋੜ੍ਹਾ ਜਿਹਾ ਸਲੋ ਰੱਖਣਾ। ਇਹ ਦੇਖੋ, ਥੋੜ੍ਹੇ ਥੋੜ੍ਹੇ ਨਰਮ ਹੋ ਜਾਣਗੇ ਹੁਣ ਆਪਾਂ ਨੂੰ ਭੁੱਜਦਿਆਂ ਭੁੱਜਦਿਆਂ।
ਥੋੜ੍ਹੀਆਂ ਜਿਹੀਆਂ ਨਰਮ ਕਰਕੇ ਆਪਾਂ ਇਹਦੇ ਵਿੱਚ ਆਪਾਂ ਪਾ ਦਿਆਂਗੇ ਇਹ ਜਿਹੜਾ ਆਪਾਂ ਬਣਾਇਆ ਸੀਗਾ ਮਸਾਲਾ ਕੁੱਟਿਆ ਗਾ। ਤੇ ਇੱਕ ਚਮਚ ਇਹ 'ਚ ਪਾ ਦਾਂਗੇ, ਆਹ ਦੇਖੋ, ਨਮਕ ਦਾ। ਤੇ ਥੋੜ੍ਹਾ ਜਿਹਾ ਪਾਵਾਂਗੇ ਆਮਚੂਰ। ਆਹ ਦੇਖੋ, ਇਹ ਆਪਾਂ ਆਮਚੂਰ ਪਾਤਾ। ਫੇਰ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਫਿਰ ਆਪਾਂ ਪਾਵਾਂਗੇ ਇਹ 'ਚ, ਆਹ ਦੇਖੋ, ਫਰੈਸ਼ ਦਹੀਂ ਆ। ਇਹ ਆਪਾਂ ਦਹੀਂ ਦੇ ਵਿੱਚ ਥੋੜ੍ਹੇ ਜਿਹੇ ਸੌਫਟ ਹੋਣ ਤੱਕ ਭੁੰਨਾਂਗੇ। ਆਹ ਦੇਖੋ, ਆਪਣੇ ਮਿਰਚਾਂ ਸੌਫਟ ਹੋ ਗਈਆਂ ਥੋੜ੍ਹੀ ਜਿਹੀ। ਹੁਣ ਆਪਾਂ ਦੇਗੀ ਮਿਰਚ ਪਾਵਾਂਗੇ ਇਹਦੇ 'ਚ, ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਆਹ ਦੇਖੋ, ਮਿਰਚਾਂ ਕਿੰਨੀਆਂ ਸੋਹਣੀਆਂ ਬਣ ਕੇ ਤਿਆਰ ਨੇ। ਤੁਸੀਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਸਾਡੀਆਂ ਅਜਿਹੀਆਂ ਵੀਡੀਓ ਹੋਰ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ।